ਦੋਹਰਾ। ਤੇ ਅੱਗੇ ਮਹਾਰਾਜ ਜੀ ਬਚਨ ਕਰਦੇ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਕਰਕੇ ਸਿੱਖ ਪੁੱਛੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਨੂੰ ਆਤਮਿਕ ਤੌਰ ਤੇ ਬੜੇ ਬੰਧਨ ਪੈ ਗਏ। ਇੱਕ ਦੁਨਿਆਵੀ ਜੀਵਨ ਹੈ ਤੇ ਦੁਨਿਆਵੀ ਜੀਵਨ ਦੇ ਵਿੱਚ ਹਰ ਮਨੁੱਖ ਤਰੱਕੀ ਚਾਹੁੰਦਾ ਹੈ, ਹਰ ਬੰਦਾ ਚਾਹੁੰਦਾ ਕਿ ਮੇਰੀ ਤਰੱਕੀ ਹੋਵੇ, ਤੇ ਜੇ ਕਿਸੇ ਕਾਰਨ ਕੋਈ ਅੜਚਣ ਪੈ ਜਾਵੇ ਤੇ ਮਨੁੱਖ ਫਿਰ ਆਪਣੇ ਗੁਰੂ ਕੋਲ ਆਉਂਦਾ ਹੈ ਤੇ ਉਹਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਤੇ ਆਖਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਬਹੁਤ ਯਤਨ ਕਰ ਰਿਹਾ ਹਾਂ ਪਰ ਤਰੱਕੀ ਨਹੀਂ ਹੋ ਰਹੀ, ਤੁਸੀਂ ਕਿਰਪਾ ਕਰੋ, ਉਹ ਅੜਚਣਾ ਖਤਮ ਕਰੋ। ਤੇ ਫਿਰ ਗੁਰੂ ਕਿਰਪਾ ਕਰਦਾ ਕਿ ਮਨੁੱਖ ਦੇ ਜੀਵਨ ਦੇ ਵਿੱਚੋਂ ਉਹ ਅੜਚਣਾ ਖਤਮ ਹੁੰਦੀਆਂ ਤੇ ਮਨੁੱਖ ਤਰੱਕੀ ਕਰ ਜਾਂਦਾ। ਸਾਧ ਸੰਗਤ ਜੀ, ਇਸੇ ਪ੍ਰਕਾਰ ਇੱਕ ਰੂਹਾਨੀ ਜੀਵਨ ਹੈ ਜਿਹੜਾ ਆਪਾਂ ਨਿਤਨੇਮ ਕਰਦੇ ਹਾਂ ਜਾਂ ਸੇਵਾ ਕਰਦੇ ਹਾਂ, ਇਹ ਆਪਾਂ ਇਸ ਕਰਕੇ ਕਰਦੇ ਹਾਂ ਵੀ ਸਾਡਾ ਰੂਹਾਨੀ ਜੀਵਨ ਜਿਹੜਾ ਕਿ ਉਹ ਤਰੱਕੀ ਕਰੇ, ਸਾਡੀ ਆਤਮਾ ਜਿਹੜੀ ਹੈ ਉਹ ਪਰਮਾਤਮਾ ਦੇ ਲਾਗੇ ਪਹੁੰਚ ਜਾਏ। ਸੇਵਾ ਸਿਮਰਨ ਕਰਨਾ, ਕਥਾ ਕੀਰਤਨ ਸੁਣਨਾ ਜਾਂ ਬਾਣੀ ਦਾ ਪਾਠ ਕਰਨਾ ਜਾਂ ਗੁਰੂ ਚਰਨਾਂ ਦੀ ਹਾਜ਼ਰੀ ਭਰਨੀ, ਇਹ ਸਾਰਾ ਕੁਝ ਇਸ ਕਰਕੇ ਆ ਵੀ ਮੇਰੀ ਰੂਹਾਨੀ ਤੌਰ ਤੇ ਤਰੱਕੀ ਹੋਵੇ। ਤੇ ਜੇ ਸਤ ਸੰਗਤ ਦੀ ਰੂਹਾਨੀ ਤੌਰ ਤੇ ਤਰੱਕੀ ਨਹੀਂ ਹੋ ਰਹੀ ਤੇ ਫਿਰ ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਤੇ ਗੁਰੂ ਨੂੰ ਪੁੱਛਣਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਨਿਤਨੇਮ ਵੀ ਕਰਦੇ ਆ, ਸੇਵਾ ਸਿਮਰਨ ਵੀ ਕਰਦੇ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਤਮਿਕ ਤੌਰ ਤੇ ਤਰੱਕੀ ਨਹੀਂ ਹੋ ਰਹੀ। ਭਾਵ ਇਹਦਾ ਇਹ ਹੈ ਕਿ ਅਸੀਂ ਸੇਵਾ ਸਿਮਰਨ ਵੀ ਕਰਦੇ ਆ, ਨਿਤਨੇਮ ਵੀ ਕਰਦੇ ਆ, ਪਰ ਇਹ ਕੁਛ ਕਰਨ ਤੋਂ ਬਾਅਦ ਵੀ ਮਨ ਦਾ ਉਹੀ ਹਾਲ ਆ ਜੋ ਪਹਿਲਾਂ ਸੀ। ਪਹਿਲਾਂ ਵੀ ਇਹਦੇ ਅੰਦਰ ਗਲਤ ਫੁਰਨੇ ਪੈਦਾ ਹੁੰਦੇ ਸਨ, ਹੁਣ ਵੀ ਗਲਤ ਫੁਰਨੇ ਪੈਦਾ ਹੁੰਦੇ। ਇਹ ਮਹਾਰਾਜ ਲੋਕਾਂ ਦੀ ਚੁਗਲੀ, ਨਿੰਦਿਆ ਆਦਿਕ ਪਹਿਲਾਂ ਵੀ ਕਰਦਾ ਸੀ ਤੇ ਹੁਣ ਵੀ ਕਰਦਾ ਹੈ, ਮਨ ਭੋਰਾ ਹੀ ਤਰੱਕੀ ਨਹੀਂ ਕਰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰਕੇ ਦੱਸੋ ਵੀ ਸਾਡੀ ਆਤਮਿਕ ਤੌਰ ਤੇ ਤਰੱਕੀ ਰੁਕੀ ਕਿਉਂ? ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਫਿਰ ਇਹਦਾ ਜਵਾਬ ਬੜਾ ਸੁੰਦਰ ਦਿੰਦੇ ਆ। ਮਹਾਰਾਜ ਕਹਿੰਦੇ, ਬਲ ਛੁਟਕਿਓ ਬੰਧਨ ਪਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਕਰਕੇ ਆਤਮਿਕ ਤੌਰ ਤੇ ਤਰੱਕੀ ਰੁਕ ਗਈ ਆ ਕਿਉਂਕਿ ਤੇਰੀ ਆਤਮਾ ਦੇ ਕੋਲ ਤਾਕਤ ਨਹੀਂ ਹੈਗੀ, ਬਲ ਨਹੀਂ ਹੈਗਾ।
ਤੇ ਜਦੋਂ ਬਲ ਨਹੀਂ ਹੈਗਾ, ਆਤਮਿਕ ਤੌਰ ਤੇ ਇਹਦੇ ਕੋਲ ਤਾਕਤ ਨਹੀਂ ਹੋਗੀ, ਤੇ ਹੁਣ ਇਹਨੂੰ ਵਿਕਾਰਾਂ ਨੇ ਆਪਣੇ ਬੰਧਨਾਂ 'ਚ ਪਾ ਲਿਆ, ਵਿਕਾਰਾਂ ਨੇ ਇਹਨੂੰ ਫੜ ਲਿਆ ਤੇ ਵਿਕਾਰਾਂ ਨੇ ਇੰਨਾ ਘੁੱਟ ਕੇ ਫੜ ਲਿਆ ਵੀ ਪਾਠ ਕਰਦਿਆਂ ਵੀ ਮਨ ਵਿਕਾਰਾਂ 'ਚ ਤੁਰਿਆ ਫਿਰਦਾ। ਨਿਤਨੇਮ ਮਨੁੱਖ ਇੱਥੇ 'ਚ ਬਹਿ ਕੇ ਕਰ ਰਿਹਾ ਹੈ, ਆਪਣੇ ਘਰ ਵਿੱਚ ਬਹਿ ਕੇ ਕਰ ਰਿਹਾ ਹੈ, ਤੇ ਮਨ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ। ਕਿਉਂ? ਕਿਉਂਕਿ ਮਨ ਜਿਹੜਾ ਕਿ ਉਹਨੂੰ ਵਿਕਾਰਾਂ ਨੇ ਫੜਿਆ ਹੋਇਆ ਘੁੱਟ ਕੇ, ਉਹ ਛੱਡਦੇ ਨਹੀਂ ਪਏ, ਮਨ ਨੂੰ ਬੰਧਨ ਪੈ ਗਏ ਆ। ਤੇ ਆਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ, ਦੁਨਿਆਵੀ ਤੌਰ ਤੇ ਕੋਈ ਤਰੀਕਾ ਹੋਵੇ ਵੀ ਇਹ ਮਨ ਇਹਨਾਂ ਵਿਕਾਰਾਂ ਤੋਂ ਛੁੱਟ ਜਾਏ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਛੂ ਨਾ ਹੋਤ ਉਪਾਏ। ਅਰਦਾਸ ਕਰਕੇ ਆਖਿਆ, ਹੇ ਮੇਰੇ ਪਰਮਾਤਮਾ, ਬਲ ਜਿਹੜਾ ਕਿ ਉਹ ਖਤਮ ਹੋ ਗਿਆ ਹੈ, ਆਤਮਿਕ ਤੌਰ ਤੇ ਤਾਕਤ ਨਹੀਂ ਰਹਿ ਗਈ ਇਹਨਾਂ ਵਿਕਾਰਾਂ ਤੋਂ ਛੁੱਟਣ ਦੀ, ਤੇ ਮੇਰੇ ਕੋਲ ਹੁਣ ਕੋਈ ਸਮਰੱਥਾ ਨਹੀਂ ਹੈਗੀ ਵੀ ਮੈਂ ਕੋਈ ਉਪਾਅ ਕਰ ਸਕਾਂ। ਤੇ ਅਰਦਾਸ ਕਰਕੇ ਆਖਿਆ, ਕਹਿੰਦੇ ਨੇ ਕਹੋ ਨਾਨਕ ਅਬ ਓਟ ਹਰ, ਹੇ ਮੇਰੇ ਪਰਮਾਤਮਾ ਮੈਨੂੰ ਹੁਣ ਸਿਰਫ ਤੇਰਾ ਹੀ ਆਸਰਾ, ਤੇਰੀ ਓਟ ਆ। ਗਜ ਜਿਉ ਹੋਵੋ ਸਘਾਏ, ਪਰਮਾਤਮਾ ਕਿਰਪਾ ਕਰੋ ਜਿਵੇਂ ਹਾਥੀ ਦੀ ਸਹਾਇਤਾ ਕੀਤੀ ਤਿਵੇਂ ਮੇਰੀ ਸਹਾਇਤਾ ਕਰੋ। ਇਹ ਉਦਾਹਰਨ ਅਸੀਂ ਪਹਿਲਾਂ ਵੀ ਇੱਕ ਦਿਨ ਦਿੱਤੀ, ਪਰ ਅੱਜ ਇਹ ਮਹਾਰਾਜ ਦਾ ਬਚਨ ਲੜੀ ਵਿੱਚ ਆਏ ਤਾਂ ਕਰਕੇ ਬੇਨਤੀ ਕਰੀਏ ਵੀ ਹਾਥੀ ਦਾ ਜ਼ਿਕਰ ਮਹਾਰਾਜ ਨੇ ਕਿਉਂ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੋ ਨਾ, ਤੇ ਬਹੁਤੀਆਂ ਥਾਵਾਂ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਹਾਥੀ ਦੀ ਉਦਾਹਰਨ ਦਿੱਤੀ ਹੈ। ਤੇ ਅਰਦਾਸ ਕਰਕੇ ਆਖਿਆ ਕਿ ਪ੍ਰਮਾਤਮਾ ਜਿਵੇਂ ਹਾਥੀ ਦੀ ਸਹਾਇਤਾ ਕੀਤੀ ਤਿਵੇਂ ਮੇਰੀ ਵੀ ਸਹਾਇਤਾ ਕਰੋ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜੇ ਜੇ ਪੁੱਛਿਆ ਵੀ ਪਾਤਸ਼ਾਹ ਉਹ ਹਾਥੀ ਕੀ ਹੈ, ਤੇ ਸਾਧ ਸੰਗਤ ਜੀ ਭਾਈ ਗੁਰਦਾਸ ਸਾਹਿਬ ਨੇ ਵੀ ਇਹਦਾ ਜਵਾਬ ਲਿਖਿਆ। ਵਿਦਵਾਨ ਕਹਿੰਦੇ ਨੇ ਕਿ ਪੁਰਾਤਨ ਸਮੇਂ ਦੇ ਵਿੱਚ ਨਾ ਇੱਕ ਹਾਥੀਆਂ ਦਾ ਝੁੰਡ ਆ, ਇੱਕ ਪਾਣੀ ਪੀਣ ਵਾਲੀ ਜਗ੍ਹਾ ਤੇ ਪਾਣੀ ਪੀਣ ਵਾਸਤੇ ਗਿਆ। ਗਰਮੀ ਗਏ, ਪਿਆਸ ਬਹੁਤ ਲੱਗੀ ਤੇ ਹਾਥੀ ਪਾਣੀ ਪੀਣ ਵਾਸਤੇ ਗਏ, ਤੇ ਇੱਕ ਹਾਥੀ ਜਿਹੜਾ ਕਿ ਉਹ ਪਾਣੀ ਦੇ ਵਿੱਚ ਉਤਰ ਗਿਆ। ਜਦੋਂ ਪਾਣੀ ਵਿੱਚ ਵੜ ਗਿਆ, ਉਹਨੇ ਪਾਣੀ ਪੀਣਾ ਸ਼ੁਰੂ ਕੀਤਾ। ਸਾਧ ਸੰਗਤ ਜੀ ਸੁੰਨ ਭਰ ਕੇ ਆਪਣੇ ਸਰੀਰ ਤੇ ਪਾਣੀ ਪਾਉਂਦਾ ਨੇ, ਇਸ਼ਨਾਨ ਵੀ ਕੀਤਾ। ਪਰ ਵਿਦਵਾਨਾਂ ਜ਼ਿਕਰ ਕੀਤਾ ਹੈ ਵੀ ਇੱਕ ਪਾਣੀ ਵਿੱਚ ਰਹਿਣ ਵਾਲਾ ਜੀਵ ਜਿਹਨੂੰ ਤੇਂਦੂਆ ਕਹਿੰਦੇ ਆ, ਉਹਨੇ ਆਪਣੀਆਂ ਤਾਰਾਂ ਦਾ ਜਾਲ ਵਿਛਾਇਆ ਤੇ ਹਾਥੀ ਜਿਹੜਾ ਸੀ ਉਹਨੂੰ ਫੜ ਲਿਆ, ਉਹਦੀਆਂ ਲੱਤਾਂ ਨੂੰ, ਉਹਦੇ ਪੈਰਾਂ ਨੂੰ ਤਾਰਾਂ ਦੇ ਜਾਲ ਵਿੱਚ ਜਕੜ ਲਿਆ। ਹੁਣ ਉਹ ਜੀਵ ਪਾਣੀ ਵਿੱਚ ਰਹਿਣ ਵਾਲਾ ਤੇ ਹਾਥੀ ਬਾਹਰ ਰਹਿਣ ਵਾਲਾ, ਹਾਥੀ ਦੇ ਸਰੀਰ ਵਿੱਚ ਤਾਕਤ ਦਾ ਕੋਈ ਘਾਟਾ ਨਹੀਂ, ਬਹੁਤੀ ਤਾਕਤ ਦਾ ਮਾਲਕ ਗਏ। ਪਰ ਸਾਧ ਸੰਗਤ ਦੀ ਤਾਕਤ ਵੀ ਉਦੋਂ ਹੀ ਕੰਮ ਆਉਂਦੀ ਜਦੋਂ ਬੰਦਾ ਆਪਣੇ ਇਲਾਕੇ ਵਿੱਚ ਹੋਵੇ। ਹੁਣ ਹਾਥੀ ਗਿਆ ਦੂਜੇ ਇਲਾਕੇ 'ਚ, ਮਤਲਬ ਪਾਣੀ ਵਿੱਚ, ਤੇ ਪਾਣੀ ਵਿੱਚ ਰਹਿਣ ਵਾਲਿਆਂ ਦੀ ਆਪਣੀ ਤਾਕਤ ਕੰਮ ਕਰਦੀ ਹੈ। ਹਾਥੀ ਨੇ ਬਲ ਲਾਇਆ ਪਰ ਛੁੱਟ ਨਹੀਂ ਸਕਿਆ, ਤੇ ਸਾਧ ਸੰਗਤ ਜੀ ਉਹ ਪਾਣੀ ਦਾ ਜੀਵ ਹਾਥੀ ਨੂੰ ਖਿੱਚ ਕੇ ਪਾਣੀ ਵਿੱਚ ਲਈ ਜਾ ਰਿਹਾ।
ਵਿਦਵਾਨ ਕਹਿੰਦੇ ਵੀ ਜਦੋਂ ਹਾਥੀ ਇੰਨਾ ਡੁੱਬ ਗਿਆ ਨਾ ਵੀ ਥੋੜੀ ਜਿਹੀ ਸੁੰਨ ਬਾਹਰ ਰਹਿ ਗਈ ਹੈ ਜਿਹਦੇ ਰਾਹੀਂ ਉਹਨੂੰ ਸਾਹ ਆ ਰਿਹਾ, ਬਾਕੀ ਸਾਰਾ ਹੀ ਸਰੀਰ ਡੁੱਬ ਗਿਆ। ਭਾਵੇਂ ਉਹਦੇ ਕੋਲ ਕੋਈ ਭਾਸ਼ਾ ਨਹੀਂ ਹੈਗੀ, ਸਾਡੇ ਵਰਗੇ ਲਫ਼ਜ਼ ਨਹੀਂ ਹੈਗੇ ਬੋਲਣ ਵਾਲੇ, ਪਰ ਆਤਮਾ ਤੇ ਕਰਲਾਉਂਦੀ ਆ ਨਾ। ਇਹ ਯਾਦ ਰੱਖਿਓ ਵੀ ਜਾਨਵਰ ਅਰਦਾਸ ਨਹੀਂ ਕਰਦੇ ਜਾਂ ਪਸ਼ੂ ਪੰਛੀ ਅਰਦਾਸ ਨਹੀਂ ਕਰਦੇ, ਭੁਲੇਖਾ ਨਾ ਖਾਣਾ, ਸਭ ਜੀਵ ਹੀ ਅਰਦਾਸ ਕਰਦੇ। ਬਸ ਗੱਲ ਇਹ ਆ ਵੀ ਸਾਡੇ ਕੋਲ ਲਫ਼ਜ਼ ਹੈਗੇ, ਅਸੀਂ ਲਫ਼ਜ਼ ਬੋਲ ਕੇ ਅਰਦਾਸ ਕਰਦੇ ਆ। ਉਹ ਲਫ਼ਜ਼ ਨਹੀਂ ਬੋਲਦੇ, ਪਰ ਉਹਨਾਂ ਦੀ ਅਰਦਾਸ ਵੀ ਪਰਮਾਤਮਾ ਦੇ ਘਰ ਵਾਸਤੇ ਸੁਣੀ ਜਾਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਥਾਂ ਤੇ ਬੜਾ ਪਿਆਰਾ ਬਚਨ ਆਖਿਆ। ਮਹਾਰਾਜ ਕਹਿੰਦੇ, ਹਾਥੀ ਕੇ ਚੰਘਾਰ ਪਾਛੇ ਸੁਣੀਅਤ, ਚੀਟੀ ਕੀ ਪੁਕਾਰ ਪਹਿਲੇ ਪਹੁੰਚੀਅਤ ਹੈ। ਮਹਾਰਾਜ ਨੇ ਆਖਿਆ, ਪਰਮਾਤਮਾ ਜ਼ਰੂਰੀ ਉੱਚੀ ਬੋਲ ਕੇ ਅਰਦਾਸ ਕਰਨ ਵਾਲਿਆਂ ਦੀ ਗੱਲ ਨਹੀਂ ਸੁਣਦਾ। ਉਹ ਤੇ ਜੇ ਕੋਈ ਇੰਨੀ ਨੀਵੀਂ ਅਰਦਾਸ ਕਰੇ ਵੀ ਸਾਨੂੰ ਸੁਣੇ ਬਿਨਾਂ ਉਹਦੀ ਵੀ ਸੁਣ ਲੈਂਦਾ। ਸਾਧ ਸੰਗਤ ਜੀ, ਹਾਥੀ ਤੋਂ ਪਹਿਲਾਂ ਵੀ ਮਹਾਰਾਜ ਕਹਿੰਦੇ ਜੇ ਕੀੜੀ ਵਾਂਗੂ ਕੋਈ ਗੁਪਤ ਅਰਦਾਸ ਕਰੇ ਤੇ ਉਹ ਵੀ ਉਹਦੇ ਘਰ ਸੁਣੀ ਜਾਂਦੀ। ਇਹ ਨਹੀਂ ਵੀ ਜੇ ਬੋਲ ਕੇ ਕੀਤੀ ਫਿਰ ਸੁਣੀ ਜਾਣੀ। ਆਤਮਾ ਨੇ ਅਰਦਾਸ ਕੀਤੀ, ਪਰਮਾਤਮਾ ਨੇ ਸੁਣ ਲਈ। ਹੁਣ ਹਾਥੀ ਸਾਧ ਸੰਗਤ ਜੀ ਜਦੋਂ ਡੁੱਬਣ ਲੱਗਾ, ਉਹਦੇ ਕੋਲ ਕੋਈ ਚਾਰਾ ਨਹੀਂ, ਉਹਨੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ ਆਖਿਆ, ਵਾਹਿਗੁਰੂ ਤੂੰ ਹੀ ਕਿਰਪਾ ਕਰ ਦੇ ਤੇ ਮੇਰੀ ਜਾਨ ਬਚ ਸਕਦੀ, ਤੇਰੇ ਤੋਂ ਬਗੈਰ ਮੈਨੂੰ ਹੁਣ ਬਚਾਉਣ ਵਾਲਾ ਕੋਈ ਨਹੀਂ। ਮੇਰੇ ਸਰੀਰ ਵਿੱਚ ਬਹੁਤਾ ਬਲ ਹੈ, ਪਰ ਇਹ ਤੇ ਬਲ ਵੀ ਸਾਥ ਨਹੀਂ ਦਿੰਦਾ ਪਿਆ। ਤੇ ਜਦੋਂ ਪਰਮਾਤਮਾ ਨੇ ਅਰਦਾਸ ਸੁਣੀ, ਪਰਮਾਤਮਾ ਹਾਜ਼ਰ ਹੋਇਆ, ਉਹਨੇ ਉਸ ਜੀਵ ਦੀਆਂ ਤਾਰਾਂ ਕੱਟੀਆਂ ਤੇ ਹਾਥੀ ਪਾਣੀ ਤੋਂ ਬਾਹਰ ਨਿਕਲ ਆਇਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇਹ ਉਦਾਹਰਨ ਦੇ ਰਹੇ ਹੈ। ਗਜ ਨਾਮ ਹੈ ਹਾਥੀ ਦਾ, ਆਖਦੇ ਨੇ ਪਰਮਾਤਮਾ ਜਿਵੇਂ ਹਾਥੀ ਨੂੰ ਬੰਧਨ ਪੈ ਗਏ ਤੇ ਉਹ ਜੀਵ ਪਾਣੀ ਵਿੱਚ ਖਿੱਚ ਕੇ ਲੈ ਗਿਆ ਹਾਥੀ ਨੂੰ, ਪਰ ਉਹਦਾ ਬਲ ਆਪਣਾ ਕਿਸੇ ਕੰਮ ਨਹੀਂ ਆਇਆ। ਪਰਮਾਤਮਾ ਆਪਣੇ ਬਲ ਦੇ ਨਾਲ ਛੁੱਟ ਨਹੀਂ ਸਕਿਆ, ਪਰ ਤੂੰ ਕਿਰਪਾ ਕੀਤੀ, ਤੈਨੂੰ ਛੁਡਾਇਆ। ਹੇ ਮੇਰੇ ਵਾਹਿਗੁਰੂ, ਉਸ ਪਾਣੀ ਦੇ ਜੀਵ ਵਾਂਗੂ ਇਹ ਵਿਕਾਰ ਜਿਹੜੇ ਨੇ ਇਹ ਵੀ ਮੈਨੂੰ ਖਿੱਚ ਕੇ ਆਪਣੇ ਵੱਲ ਲੈ ਗਏ, ਆਪਣੇ ਵੱਲ ਲੈ ਗਏ। ਤੇ ਜੇ ਮੈਂ ਸੋਚਾਂ ਮੈਂ ਆਪਣੀ ਸਿਆਣਪ ਨਾਲ, ਆਪਣੀ ਚਤੁਰਾਈ ਨਾਲ ਜਾਂ ਆਪਣੀਆਂ ਚਲਾਕੀਆਂ ਨਾਲ ਜਾਂ ਆਪਣੀ ਵਿਦਿਆ ਪੜ੍ਹਾਈ ਨਾਲ ਇਹਨਾਂ ਤੋਂ ਬਾਹਰ ਨਿਕਲ ਆਵਾਂ, ਤੇ ਪਰਮਾਤਮਾ ਮੈਂ ਨਹੀਂ ਨਿਕਲ ਸਕਦਾ। ਮੈਂ ਤੇਰੇ ਚਰਨਾਂ 'ਚ ਅਰਦਾਸ ਕਰਦਾ, ਕਿਰਪਾ ਕਰ ਜਿਵੇਂ ਤੂੰ ਹਾਥੀ ਨੂੰ ਛੁਡਾਇਆ ਤਿਵੇਂ ਮੈਨੂੰ ਵੀ ਛੁਡਾ ਲੈ। ਤਾਂ ਕਰਕੇ ਮਹਾਰਾਜ ਨੇ ਪਿਆਰਾ ਬਚਨ ਆਖਿਆ, ਕਹਿੰਦੇ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਵੋ ਸਹਾਇ। ਮੇਰੇ ਵਾਹਿਗੁਰੂ ਤੇਰੀ ਓਟ ਆ ਮੈਨੂੰ, ਜਿਵੇਂ ਹਾਥੀ ਦੀ ਸਹਾਇਤਾ ਕੀਤੀ ਤਿਵੇਂ ਮੈਨੂੰ ਛੁਡਾ। ਸੁਖਮਨੀ ਸਾਹਿਬ ਦਾ ਪਾਠ ਆਪ ਜੀ ਪੜ੍ਹਦੇ ਹੋ, ਉੱਥੇ ਮਹਾਰਾਜ ਨੇ ਇੱਕ ਬੜਾ ਪਿਆਰਾ ਬਚਨ ਆਖਿਆ। ਪਾਤਸ਼ਾਹ ਜੀ ਕਹਿੰਦੇ ਲੱਖ ਕਰੋਰੀ ਬੰਧਨ ਪਰੇ। ਆਪਾਂ ਪਾਠ ਵੇਖਦੇ ਦਰਸ਼ਨ ਕੀਤਾ ਆਪ ਜੀ ਨੇ, ਉੱਥੇ ਜੋ ਸਾਡੇ ਸਾਹਮਣੇ ਲਿਖਤ ਹੈ ਉਹ ਹੈ ਲੱਖ ਕਰੋਰੀ ਬੰਦ ਨਾ ਪਰੇ, ਮਤਲਬ ਨੰਨਾ ਵੱਖਰਾ।
ਸਾਨੂੰ ਇਹ ਪਾਠ ਪੜ੍ਹਾਇਆ ਗਿਆ ਵੀ ਇਹਦਾ ਉਚਾਰਨ ਇਕੱਠਾ ਕਰਨਾ ਹੈ, ਨੰਨਾ ਨਾਲ ਹੀ ਜੋੜ ਕੇ, ਲਾਖ ਕਰੋਰੀ ਬੰਧਨ ਪਰੇ। ਤੇ ਇਹਦਾ ਅਰਥ ਇਹ ਪੜ੍ਹਾਇਆ ਵੀ ਜੇ ਇਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਲੱਖਾਂ ਤੇ ਕਰੋੜਾਂ ਬੰਧਨ ਪੈ ਜਾਣ, ਲੱਖਾਂ ਤੇ ਕਰੋੜਾਂ ਬੰਧਨਾਂ ਵਿੱਚ ਬੰਦਾ ਫਸ ਜਾਵੇ ਤੇ ਕਿਸੇ ਪਾਸਿਓਂ ਕੋਈ ਚਾਰਾ ਨਾ ਲੱਭੇ, ਤੇ ਫਿਰ ਖਹਿੜਾ ਕਿੱਦਾਂ ਛੁੱਟਦਾ ਹੈ? ਮਹਾਰਾਜ ਕਹਿੰਦੇ ਹਰ ਕਾ ਨਾਮ ਜਪਤ ਨਿਸਤਰੇ। ਮਹਾਰਾਜ ਨੇ ਆਖਿਆ ਭਾਵੇਂ ਲੱਖਾਂ ਤੇ ਕਰੋੜਾਂ ਬੰਧਨ ਵੀ ਤੇਰੀ ਜ਼ਿੰਦਗੀ ਵਿੱਚ ਪਏ ਹੋਣ, ਹੇ ਮੇਰੇ ਭਾਈ ਤੂੰ ਪਰਮਾਤਮਾ ਦਾ ਨਾਮ ਜਪ ਤੇ ਨਾਮ ਜਪਣ ਦੇ ਨਾਲ ਇਸ ਜੀਵ ਦਾ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ।